ਪੰਜਾਬ ਦੀ ਧਰਤੀ ਦੇ ਉੱਤੇ ਮੇਲੇ ਹੀ ਲੱਗਦੇ ਰਹੇ ਨੇ ਗਦਰੀ ਬਾਪਿਆਂ ਨੂੰ ਮੇਲੇ ਦਾ ਜਦੋਂ ਸਾਡੇ ਯੋਧਿਆਂ ਦੇ ਸੂਰਮਿਆਂ ਦੇ ਸ਼ਹੀਦਾਂ ਦੇ ਹੁਣ ਤੁਸੀਂ ਲੱਕ ਦੇਖੋ ਗੇਰ ਪ੍ਰਾਈਡ ਟੈਂਪੂਆਂ ਦਾ ਮੇਲਾ ਸਤਾਈ ਪਾਇਆ ਤੁੰ ਅੰਬਰ ਸਾਹਿਬ ਦੇ ਮਿੱਤਰ ਆ ਰਾਮੀ ਦੀ ਗੱਲ ਦੇਖੋ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਅਮਰੀਕਾ ਉਹਨੇ ਕਹਿੰਦਾ ਜੇ ਅਸੀਂ ਭਾਈ ਥਾਡ ਜੈਨਟਰ ਤੋਂ ਅਸੀਂ ਮਾਨਤਾ ਨਹੀਂ ਦੇਣੀ ਕਿਸੇ ਵੀ ਫੌਜ ਤੇ ਪੁੱਛ ਦੇ ਪੰਜਾਬ ਉਹ ਇੰਮਰਸਰ ਦੀ ਧਰਤੀ ਰੁੱਟਿਆ ਗਿਆ ਇਤਿਹਾਸ ਧਰਤੀ ਸਾਡੇ ਗੁਰੂਆਂ ਵਹਿਰਾਂ ਦੀ ਧਰਤੀ ਦੇ ਉੱਤੇ 27 ਤਿੰਨੋਂ ਐਲਾਨ ਕਰ ਦਿੱਤੇ ਹੋ ਉਹ ਵੀ ਅਸਿੱਟੇ ਇੰਮਰਸਰ ਮੇਲਾ ਕਰਨਾ ਹੈ ਇਹ ਸਰਕਾਰ ਨੂੰ ਜਿਹੜਾ ਕਹਿੰਦੇ ਆ ਕਿ ਜ਼ੀਰੋ ਸਿੱਤ ਵਾਲਵਾਟ ਵਾਪਰਦੀ ਹੈ ਉਹ ਜ਼ਿੰਮੇਵਾਰ ਸਰਕਾਰ ਖੁਦਾ ਪ੍ਰਸ਼ਾਸਨ ਤੁਹਾਡੀ ਨਹੀਂ ਕੀ ਹੈ ਅਸੀਂ ਇੱਥੇ ਕਿਸੇ ਵੀ ਵਾਲਾਪਾ ਦੇ ਅੰਦਰ ਬਿਲਦੇ ਨਹੀਂ ਰਹਿਣਾ ਇਹਦਾ ਕਾਰਨ ਕੀ ਹੈ ਕਿਉਂ ਸਾਡੇ ਜਵਾਬ ਟੈਂਪੂਆਂ ਦੇ ਮੇਲੇ ਦੇਖਣ ਜਾਣ ਦੀ ਉਹਨਾਂ ਤੋਂ ਪ੍ਰੇਰਨਾ ਲੈਣਗੇ ਸੇਲ ਲੈਣਗੇ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਬਾਧ ਰਿਹਾ ਮੈਂ ਤੁਹਾਡੇ ਲਈ ਇਹਨਾਂ ਨੂੰ ਬੇਨਤੀ ਕਰਨਾ ਵੀ ਸਾਨੂੰ ਇਹਦੇ ਖਿਲਾਫ ਵੀ ਪੜੀ ਆਵਾਜ਼ ਉੱਠਾਉਣੀ ਚਾਹੀਦੀ ਹੈ ਮਨਦੇ ਸਦੀਆਂ ਤੋਂ ਲੈ ਕੇ ਕੰਮ ਚੱਲਿਆ ਹੀ ਹੋਗਾ ਜਦੋਂ ਬੰਦਾ ਦੁਨੀਆ ਸਾਜੀਏ ਚੱਲਿਆ ਪਿਆ ਹੋਣਾ ਪਰ ਜੇ ਤੂੰ ਵੀ ਭਾਈ ਤੂੰ ਇਹਦਾ ਪੁੱਤਾ ਬੰਦਾ ਕੰਮ ਕਰਨਾ ਦੁਸ਼ਟੇ ਕਰ ਦੋ ਦੁਨੀਆ ਚੱਲਦੀ ਇਹਨੂੰ ਵੇਡੇ ਲਾਉਣ ਲੱਗਿਆ ਛਰੇਆਂ ਤੇ ਸਰਕਾਰੇ ਮਾਰਨਾਂ ਉਹ ਸੜਕਾਂ ਦੇ ਆ ਕੇ ਵੀ ਹੰਸਦਾ ਪ੍ਰਾਈਡ ਪ੍ਰੇਡ ਦੇ ਵਾਇਰਲ ਪ੍ਰੇਦ ਭਾਵਨ ਤੁਸੀਂ ਜਿੱਤਮਾ ਦਾ ਮਿਲਣਾ ਨਾ। ਸੋ ਇਹ ਇਹ ਗੱਲ ਹੈ ਕਿ ਸਾਡੇ ਲੋਕਾਂ ਨੂੰ ਵਿਰੋਧ ਕਰਨਾ ਜਿਹੜਾ ਦੇਖੋ ਇਹ ਆਸਰਾ ਬਾਹਲੇ ਲੋਕ ਸਵਾਗਤ ਕਰਦੇ ਆ ਤੇ ਸੋਨ ਨੂੰ ਕੀ ਆ ਇਹ ਜਿੰਦਗੀ ਦੀ ਜਿੰਦਗੀ ਆ ਜੋ ਮਰਜ਼ੀ ਕਰੇ। ਬੀਜੀ ਦੀ ਜਿੰਦਗੀ ਨਹੀਂ ਮਤਲਬ ਕਿ ਗੱਲ ਨੂੰ ਮੈਂ ਦਾਵਾ ਕਰਦੇ ਖੜਦੇ ਖੜਜਾ ਦੇ ਦਿੱਤੀ ਜਿੰਦਗੀ। ਉਸ ਸਮਾਜ ਉਸ ਸਭਿਆਚਾਰਾਂ ਦੇ ਜਿਹੜੀਆਂ ਆਗਿਆ ਮੰਨਦੇ ਆ ਉਹ ਹੁੰਦੇ ਨੇ ਕਦੇ ਨੂੰ ਹੁੰਦੇ ਨੇ। ਇਹ ਨਹੀਂ ਹੁੰਦਾ। ਸੋ ਇਸ ਕਰਕੇ ਇਹਨਾਂ ਤੋਂ ਮੈਂ ਗੱਲ ਇਹੀ ਮੈਂ ਵਾਰ-ਵਾਰ ਦੱਸ ਰਿਹਾ ਹਾਂ। ਵੀ ਇਹਨਾਂ ਨੂੰ ਤੁਸੀਂ ਪਿੱਛੇ ਦੇਖਿਆ ਹੋਣਾ ਅੱਜ ਦਾ ਲੰਪਕ ਹੋਈ ਹੈ ਉਲੰਪਕ ਦੇ ਵਿੱਚ ਵੀ ਇਹਨਾਂ ਨੂੰ ਦੇ ਕੋਪਰ ਸਾਰਾ ਮਿਲ ਅਪਕ ਦੀ ਉਹਨਾਂ ਨੂੰ ਲਈ ਇਹਨਾਂ ਨੂੰ ਕਮੋਲ ਕਿਵੇਂ ਕੀਤਾ ਜਾ ਰਿਹਾ ਇਹਨਾਂ ਨੂੰ ਕਾਲਜਾ ਦੇ ਵਿੱਚ ਮੁੱਖ ਮਹਿਮਾਨ ਬੁਲਾ ਕੇ ਸਨਮਾਨ ਕੀਤਾ ਜਾ ਰਿਹਾ ਹੁਣ ਮਿਲ ਜੇ ਹੁਣ ਸ਼ੁਰੂ ਹੋ ਤਾਂ ਫਾੜੀ ਦਾ ਨਸਲਾ ਦਾ ਵੀ ਨਹੀਂ ਖਤਮ ਹੋ ਗਿਆ ਨਸਲਾ ਸਾਡੀ ਦਾ ਨਸਲਾ ਹਰ ਸਿੰਘ ਨਲਵੇ ਵਰਗੇ ਨਹੀਂ ਪਰ ਬਣਨੀ ਆ ਆਪਾਂ ਬੰਦਾ ਸਿੰਘ ਬਹਾਦਰ ਵਰਗੀਆਂ ਲਈ ਰਣਨੀਆ ਉਹ ਅੱਖਾਂ ਨੂੰ ਜੋੜ ਤਾਂ ਉਹ ਦਲੇਰੀਆਂ ਨਹੀਂ ਆਉਣਗੀਆਂ ਸਾਡੇ ਜੁਆਕਾਂ ਸਾਡੇ ਨਸਲਾਂ ਦੇ ਵਿੱਚ ਉਹ ਵੀ ਇਨਾ ਵੱਜੂ ਦੇਖ ਕੇ ਦੇਖ ਤੋ ਰਿਖਾਈ ਹੈ ਤੇ ਮਾਨੀ ਉਹ ਪਾਉਤਰੀ ਹਾਂ ਜੇ ਖਾਸੇ ਦਾ ਹਾਂ ਵੀ ਕਰਦੇ ਆ ਕਿ ਅਸੀਂ ਇਹ ਵਿਜਨ ਉਹਦੇ ਕਿਤਾਬ ਕਿਸੇ ਕਿਸੇ ਜ਼ਿਲ੍ਹੇ ਦੇ ਕਿਤਾਬ ਕਿਹਨੇ ਤੱਕ ਦੇ ਪੰਜਾਬ ਦੇ ਕਿਸੇ ਮੇਲੇ